ਕੁਝ ਦਿਨ ਪਹਿਲਾਂ ਨਗਰ ਪੰਚਾਇਤ ਅਜਨਾਲਾ ਦੀ ਇੱਕ ਖਬਰ ਨੂੰ ਲੈ ਕੇ ਅਜਨਾਲਾ ਹਲਕੇ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕੁਝ ਪੱਤਰਕਾਰਾਂ ਨੂੰ ਕਾਲ ਕਰਕੇ ਧਮਕੀਆਂ ਦਿੱਤੀਆਂ ਗਈਆਂ ਸਨ, ਜਿਸ ਤੋਂ ਖਫਾ ਹੋਏ ਪੱਤਰਕਾਰ ਭਾਈਚਾਰੇ ਵੱਲੋਂ ਕੈਬਨਿਟ ਮੰਤਰੀ ਧਾਲੀਵਾਲ ਦਾ ਪੁਤਲਾ ਫੂਕਿਆ ਗਿਆ ਤੇ ਮੰਤਰੀ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਪਿਛਲੇ ਕੁਝ ਦਿਨੀ ਸੱਤ ਤਰੀਕ ਨੂੰ ਇੱਕ ਅਸੀਂ ਖਬਰ ਪ੍ਰਕਾਸ਼ਿਤ ਕੀਤੀ ਸੀ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਸ ਮੀਟਿੰਗ 'ਚ ਮੌਜੂਦ ਸੀਗੇ ਤੇ ਜਿਹੜੀ ਵਿਰੋਧੀ ਧਿਰ ਆ ਉਹਨੇ ਬਾਹਰ ਆ ਕੇ ਵਾਕਆਊਟ ਕੀਤਾ ਸੀਗਾ ਨਗਰ ਪੰਚਾਇਤ ਅਜਨਾਲਾ ਦੇ ਖਿਲਾਫ ਕਿ ਇਹਨਾਂ ਦਾ ਬਹੁਮਤ ਕਲੀਅਰ ਨਹੀਂ ਆ, ਜਿਹਦੇ ਤੋਂ ਖਫਾ ਹੋ ਕੇ ਜਿਹੜਾ ਅਸੀਂ ਦੋਵਾਂ ਧਿਰਾਂ ਦਾ ਵਰਸ਼ਨ ਲਾ ਕੇ ਖਬਰ ਕੀਤੀ ਸੀ। ਮੰਤਰੀ ਸਾਹਿਬ ਨੇ ਸਾਨੂੰ ਫੋਨ ਤੇ ਧਮਕੀਆਂ ਦਿੱਤੀਆਂ, ਮੇਰੇ ਸਾਥੀ ਪੱਤਰਕਾਰਾਂ ਨੂੰ, ਮੈਨੂੰ ਖੁਦ। ਮੈਂ ਮਾਨ ਸਾਹਿਬ ਨੂੰ ਇੱਕ ਗੁਜ਼ਾਰਿਸ਼ ਕਰਨੀ ਚਾਹੁੰਦਾ ਕਿ ਮਾਨ ਸਾਹਿਬ, ਆਪਾਂ ਕਹਿੰਦੇ ਆ ਕਿ ਜਿੰਨੇ ਵੀ ਸਾਡੇ ਬਾਨਵੇਂ ਐਮਐਲਏ ਬਣੇ, ਇਹ ਆਮ ਘਰਾਂ ਚੋਂ ਬਣੇ ਆ, ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੇ ਇਹ ਆਮ ਘਰਾਂ ਚੋਂ ਬਣੇ ਆ, ਇਹ ਇੰਨੇ ਖਾਸ ਕਿਵੇਂ ਹੋ ਗਏ, ਜਦੋਂ ਕਿ ਜਿਹੜੇ ਪਿਛਲੇ ਖਾਸ ਸੀ ਉਹਨਾਂ ਨੇ ਤਾਂ ਅੱਜ ਤੱਕ ਕਦੀ ਇਦਾਂ ਦੀ ਵਧੀਕੀ ਨਹੀਂ ਕੀਤੀ ਜਿਹੜੇ ਕਿ ਇਹ ਆਮ ਹੋ ਕੇ ਕਰਨ ਲੱਗ ਪਏ ਆ। ਅਗਰ ਜੇ ਇਹ ਆਮ ਇਦਾਂ ਦੀਆਂ ਵਧੀਕੀਆਂ ਕਰਦੇ, ਇੱਕ ਚੌਥੇ ਥੰਮ੍ਹ ਨੂੰ ਧਮਕੀਆਂ ਦੇ ਰਹੇ, ਤੇ ਆਮ ਬੰਦੇ ਦਾ ਇਹ ਕੀ ਕਰਦੇ ਹੋਣਗੇ, ਤੁਹਾਡੇ ਸਾਹਮਣੇ ਹੀ ਆ। ਮੈਂ ਮਾਨ ਸਾਹਿਬ ਨੂੰ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਨੂੰ ਬੇਨਤੀ ਕਰਦਾ ਕਿ ਜਿਹੜੇ ਇਹੋ ਜਿਹੇ ਨਵੇਂ ਬਣ ਕੇ ਬਾਨਵੇਂ ਵਿੱਚ ਆਏ ਨੇ, ਇਹਨਾਂ ਨੂੰ ਸਾਰਿਆਂ ਨੂੰ ਨੱਥ ਪਾਈ ਜਾਵੇ ਤਾਂ ਕਿ ਜਿਹੜਾ ਆਪਸੀ ਭਾਈਚਾਰਕ ਸਾਂਝ ਆ ਸਾਡੀ ਅਜਨਾਲੇ ਦੀ ਲਾ ਲਓ ਜਾਂ ਪੂਰੇ ਪੰਜਾਬ ਦੀ, ਉਹ ਬਰਕਰਾਰ ਰਵੇ।
ਪਿਛਲੇ ਦਿਨੀ ਨਗਰ ਪੰਚਾਇਤ ਅਜਨਾਲਾ ਦੀ ਪ੍ਰਧਾਨਗੀ ਦੀ ਬਹੁਮਤ ਸਾਬਤ ਕਰਨ ਵਾਸਤੇ ਜੋ ਵਿਰੋਧੀ ਧਿਰ ਵਾ ਇਕੱਠੀ ਹੋਈ ਸੀ, ਉਸ ਖਬਰਾਂ ਲਵਾਉਣ ਵਾਸਤੇ ਜਦੋਂ ਲੱਗੀਆਂ, ਜਦ ਕਿ ਦੋਵਾਂ ਧਿਰਾਂ ਨੇ ਪੱਖ ਲੈ ਕੇ ਖਬਰਾਂ ਅਸੀਂ ਲਾਈਆਂ, ਪ੍ਰਕਾਸ਼ਿਤ ਕਰਵਾਈਆਂ ਸੀਗੀਆਂ। ਸਾਡਾ ਕੋਈ ਇਹਦੇ 'ਚ ਦੋਸ਼ ਨਹੀਂ, ਨਾ ਕੋਈ ਗਲਤ ਲਿਖ ਕੇ ਮੈਂ ਭੇਜੀ ਕੋਈ ਖਬਰ। ਅਸੀਂ ਪੰਦਰਾਂ ਸਾਲ ਤੋਂ ਪੱਤਰਕਾਰੀ ਕਰ ਰਹੇ, ਸਾਨੂੰ ਆਪਣੇ ਆਪ ਦਾ ਇਹ ਨਹੀਂ ਪਤਾ ਵੀ ਅਸੀਂ ਕਿਸ ਤਰ੍ਹਾਂ ਖਬਰ ਭੇਜਣੀ ਹੈਗੀ ਆ ਕਿ ਮੰਤਰੀ ਸਾਨੂੰ ਡਾਇਰੈਕਸ਼ਨਾਂ ਦੇ ਕਿ ਕਿਸ ਤਰ੍ਹਾਂ ਖਬਰ ਭੇਜੋ ਤੁਸੀਂ। ਇਹਨੇ ਸਾਨੂੰ ਧਮਕਾਇਆ ਕਿ ਤੁਹਾਨੂੰ ਮੈਂ ਵੇਖਾਂਗਾ, ਤੁਹਾਨੂੰ ਮੈਂ ਤੁਹਾਡੇ ਪਰਚੇ ਕਰਾਉਣੇ, ਤੁਹਾਨੂੰ ਮੈਂ ਉਹ ਕਰਨਾ। ਜਿਸ ਦੇ ਅਸੀਂ ਪੱਤਰ ਆਪਣੇ ਸਰਹੱਦੀ ਪ੍ਰੈਸ ਕਲੱਬ ਵਿੱਚ ਗੱਲ ਕੀਤੀ, ਉਹਨਾਂ ਨੇ ਆਖਿਆ ਵੀ ਨਹੀਂ, ਇਹ ਮਾੜੀ ਗੱਲ ਹੈ ਕਿ ਕੱਲ੍ਹ ਨੂੰ ਸਾਡੇ ਸਾਡੇ ਸਾਰੇ ਪੱਤਰਕਾਰਾਂ ਇਸ ਤਰ੍ਹਾਂ ਕਰੂਗਾ। ਔਰ ਅਸੀਂ ਇਸ ਲੈ ਕੇ ਚੱਲੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹ ਮਾਫੀ ਮੰਗੇ ਸਾਰੇ ਜਨਤਕ ਤੌਰ ਤੇ, ਜੇ ਨਹੀਂ ਮੰਗੇਗਾ ਸਾਡਾ ਕੋਈ ਇਹਨਾਂ ਨਾਲ ਸਮਝੌਤਾ ਨਹੀਂ ਹੈਗਾ।
ਤੇ ਉਹਨਾਂ ਨੂੰ ਲੈ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਦੇ ਅੱਜ ਰੋਸ ਪਾਇਆ ਜਾ ਰਿਹਾ ਆ, ਤੇ ਉਹਦੇ ਲਈ ਅੱਜ ਇਹਨਾਂ ਦਾ ਅਸੀਂ ਇੱਥੇ ਪੁਤਲਾ ਜਿਹੜਾ ਅਜਨਾਲਾ ਚੌਂਕ ਦੇ ਵਿੱਚ ਸਾੜਿਆ ਆ। ਤੇ ਜੇ ਅੱਗੋਂ ਇਹਨਾਂ ਨੇ ਕੋਈ ਹਜੇ ਸਟੈਪ ਨਾ ਪੁੱਟਿਆ ਤੇ ਅਸੀਂ ਗੰਭੀਰ ਜਿਹੜਾ ਆ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਆ ਪੂਰੀ ਪੰਜਾਬ ਪੱਧਰ ਦੇ ਉੱਤੇ ਜਿਹੜੇ ਐਕਸ਼ਨ ਨੂੰ ਮੂਵ ਕਰਾਂਗੇ। ਅਸੀਂ ਇਹ ਇੱਕ ਮੰਗ ਕਰਦੇ ਹਾਂ ਕਿ ਜਿਹੜੇ ਇਹ ਜਨਤਕ ਤੌਰ ਉੱਤੇ ਕੁਲਦੀਪ ਸਿੰਘ ਧਾਰੀਵਾਲ ਜਿਹੜੇ ਆ, ਇਹ ਮਾਫੀ ਮੰਗਣ।
ਮੈਂ ਜਿਹੜਾ ਅੱਜ ਦਾ ਮਸਲਾ ਸੀ ਸਾਰੇ ਪੱਤਰਕਾਰ ਭਾਈਚਾਰੇ ਦਾ ਸੀ, ਖਬਰਾਂ ਨੂੰ ਲੈ ਕੇ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਤੈਸ਼ ਵਿੱਚ ਆ ਕੇ ਪੱਤਰਕਾਰਾਂ ਨੂੰ ਧਮਕੀਆਂ ਦਿੱਤੀਆਂ ਵੀ ਖਬਰਾਂ ਤੁਸੀਂ ਕਿਉਂ ਲਾਈਆਂ, ਤੇ ਉਹਦੇ ਸੰਬੰਧੀ ਜਿਹੜਾ ਅੱਜ ਪ੍ਰੋਟੈਕਸ਼ਨ ਕੀਤਾ ਆ।
ਮੰਤਰੀ ਸਾਹਿਬ ਦਾ ਜਿਹੜਾ ਸਮੂਹ ਪੱਤਰਕਾਰ ਭਾਈਚਾਰੇ ਨੇ ਪੁਤਲਾ ਫੂਕਿਆ ਤੇ ਪੰਜਾਬ ਸਰਕਾਰ ਨੂੰ ਵੀ ਇੱਕ ਚੇਤਾਵਨੀ ਦਿੱਤੀ ਆ ਵੀ ਆਪਣੇ ਮੰਤਰੀ ਸਾਹਿਬ ਨੂੰ ਮਰਿਆਦਾ ਸਮਝਾਉਣ ਤੇ ਮਰਿਆਦਾ 'ਚ ਰੱਖਣ, ਕਿਉਂਕਿ ਇਹ ਉਹੀ ਪੱਤਰਕਾਰ ਨੇ ਜਿਨ੍ਹਾਂ ਨੇ ਅਜਨਾਲੇ 'ਚ ਔਖੀ ਵੇਲੇ ਆਮ ਆਦਮੀ ਪਾਰਟੀ ਦੇ ਇਸੇ ਮੰਤਰੀ ਦਾ ਸਾਥ ਦਿੱਤਾ ਸੀ। ਦੂਜੀ ਗੱਲ, ਅਸੀਂ ਸ਼ਹਿਰ ਵਾਸੀਆਂ ਤੋਂ ਤੇ ਪੂਰੇ ਇਲਾਕੇ ਤੋਂ ਇੱਕ ਚੀਜ਼ ਦੀ ਮਾਫੀ ਮੰਗਦੇ ਹਾਂ ਕਿ ਚੌਂਕ ਦੇ ਵਿੱਚ ਅਸੀਂ ਕਈਆਂ ਨੂੰ ਜਿਹੜਾ ਤੰਗ ਪਰੇਸ਼ਾਨੀ ਹੋਈ ਆ ਤੇ ਸਾਡੇ ਵਿਰੋਧ ਕਾਰਨ ਉਹਦੀ ਵੀ ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਸਾਡੀ ਸ਼ੌਂਕ ਨਹੀਂ ਆ ਸਾਨੂੰ ਚੌਂਕਾਂ ਦੇ ਵਿੱਚ ਆ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦਾ। ਸਾਨੂੰ ਮਜਬੂਰ ਕੀਤਾ ਗਿਆ ਸਰਕਾਰ ਦੇ ਮੰਤਰੀ ਵੱਲੋਂ, ਇਸ ਕਰਕੇ ਅਸੀਂ ਜਿਹੜਾ ਇਹ ਅੱਜ ਪ੍ਰਦਰਸ਼ਨ ਕੀਤਾ ਆ। ਅਗਲੀ ਰਣਨੀਤੀ ਆ ਵੀ ਸਾਡੀ ਜਿਹੜੀ ਪ੍ਰੈਸ ਕਲੱਬ ਅੰਮ੍ਰਿਤਸਰ ਦੀ ਚੋਣ ਆ ਸਤਾਰਾਂ ਮਾਰਚ ਸਤਾਰਾਂ ਦੀ, ਤੇ ਸਤਾਰਾਂ ਤੋਂ ਬਾਅਦ ਆ ਚੋਣ ਤੋਂ ਬਾਅਦ ਆ ਜਿਹੜੀ ਅਸੀਂ ਰਣਨੀਤੀ ਤਿਆਰ ਅਗਲੀ ਕਰਾਂਗੇ ਤੇ ਉਹ ਜਿਹੜੀ ਰਣਨੀਤੀ ਪੂਰੇ ਸਾਰੇ ਸਾਥੀਆਂ ਨੂੰ ਦੱਸਾਂਗੇ ਵੀ ਅਗਲਾ ਸਾਡਾ ਜਿਹੜਾ ਆ, ਜਿੰਨਾ ਚਿਰ ਤੱਕ ਮੰਤਰੀ ਸਾਹਿਬ ਆਪਣੀ ਗਲਤੀ ਨਹੀਂ ਮੰਨਦੇ ਜਾਂ ਪੰਜਾਬ ਸਰਕਾਰ ਬਣਦੀ ਕਾਰਵਾਈ ਮੰਤਰੀ ਸਾਹਿਬ ਤੇ ਨਹੀਂ ਕਰ ਦਿੰਦੀ, ਓਨਾ ਚਿਰ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਜਿਹੜਾ ਪ੍ਰੋਟੈਕਸ਼ਨ ਲੈ ਕੇ ਜਾਵਾਂਗੇ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।